ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਸਰਦਾਰ ਜਗਜੀਤ ਸਿੰਘ ਦੀ ਢੱਲੇਵਾਲ ਦਾ ਸਾਥ ਦੇਈਏ ਦੋਸਤੋ ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਖੜੇ ਆ ਇੱਕ ਸਾਡਾ ਵੀਰ ਜਿਹਨਾਂ ਦਾ ਨਾਮ ਜਗਤਵਿੰਦਰ ਸਿੰਘ ਹੈ ਇਹ ਆਏ ਆ ਪਿੰਡ ਅਨੰਦਗੜ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਸਾਈਕਲ ਰਾਈਡ ਮੇਰੇ ਪਿੰਡ ਅਨੰਦਗੜ ਤੋਂ ਖਨੌਰੀ ਤੱਕ ਜਿਹੜੀ ਆਰੰਭ ਕੀਤੀ ਆ ਖਨੌਰੀ ਜਿੱਥੇ ਸਰਦਾਰ ਜਗਜੀਤ ਸਿੰਘ ਦੀ ਢੱਲੇਵਾਲ ਖੜਤਾਲ ਤੇ ਮਰਨ ਵਰਕ ਤੇ ਬੈਠੇ ਹੋਏ ਆ ਕਿਸਾਨੀ ਇਤਾਂ ਦੀ ਰਾਖੀ ਲਈ ਕਿਸਾਨੀ ਨੂੰ ਬਚਾਉਣ ਦੇ ਲਈ ਫਸਲਾਂ ਦੇ ਨਸਲਾਂ ਨੂੰ ਬਚਾਉਣ ਦੇ ਲਈ ਸਾਡਾ ਸਭ ਦਾ ਫਰਜ਼ ਬਣਦਾ ਹੈ ਕਿ ਅਸੀਂ ਸਰਦਾਰ ਜਗਜੀਤ ਸਿੰਘ ਦੀ ਧੱਲੇਵਾਲ ਦਾ ਸਾਥ ਦੇਈਏ ਤੇ ਉਸ ਵਿੱਚ ਫਾਇਦਾ ਤਾਂ ਸਾਡਾ ਆਪਣਾ ਹੀ ਹੋਵੇ ਮੈਂ ਹੁਣ ਸਨਾਮ ਪਹੁੰਚ ਗਿਆ ਸ਼ਹੀਦ ਉਦਮ ਸਿੰਘ ਜੀ ਦੀ ਸਮਾਰਕ ਟੋਲ ਸਤਿਮਾਸਤਕ ਹੋ ਰਹੇ ਆ ਸ਼ਹੀਦਾਂ ਨੂੰ ਪ੍ਰਣਾਮ ਕਰ ਰਹੇ ਆ ਤੇ ਫਿਰ ਨੌਰੀ ਪਹੁੰਚਦੇ ਆ ਧੰਨਵਾਦ ਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇਸ ਟਾਈਮ ਅਸੀਂ ਖਨੌਰੀ ਬਾਰਡਰ ਤੇ ਖੜੇ ਆ ਇੱਕ ਸਾਡਾ ਵੀਰ ਜਿਹਨਾਂ ਦਾ ਨਾਮ ਜਗਤਵਿੰਦਰ ਸਿੰਘ ਹੈ ਇਹ ਆਏ ਆ ਪਿੰਡ ਅਨੰਦਗੜ ਤੋਂ ਆਪਾਂ ਇਹਨਾਂ ਨੂੰ ਪੁੱਛਦੇ ਆ ਸਾਈਕਲ ਤੇ ਆਏ ਆ ਕੀ ਮਕਸਦ ਆ ਭਾਈ ਸਾਹਿਬ ਜੀ ਤੁਹਾਡਾ ਸਾਈਕਲ ਤੇ ਆਉਣਾ ਸੋਸੀਆ ਭਾਈ ਜੀ ਸਾਡੇ ਕਿਸਾਨ ਆਕੂ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਕਿਸਾਨੀ ਵਾਸਤੇ ਸਾਰੇ ਪੰਜਾਬ ਵਾਸਤੇ ਸਮੁੱਚੇ ਕਿਸਾਨਾਂ ਵਾਸਤੇ ਭੁੱਖ ਹੜਤਾਲ ਤੇ ਬੈਠੇ ਆਜੂਨਾਂ ਨੂੰ 53 ਦਿਨ ਹੋ ਗਏ ਆ ਤੇ ਉਹ ਬੜਾ ਵੱਡਾ ਯੁੱਧ ਲੜ ਰਹੇ ਆ ਸਰਕਾਰ ਦੇ ਖਿਲਾਫ ਕਿਸਾਨੀ ਨੂੰ ਬਚਾਉਣ ਦੇ ਲਈ ਤੇ ਸਾਡਾ ਆਉਣ ਦਾ ਉਦੇਸ਼ ਇਹ ਆ ਅਸੀਂ ਸਰਕਾਰਾਂ ਨੂੰ ਅਸੀਂ ਸੈਂਟਰ ਨੂੰ ਕਾਨੂੰਨ ਨੂੰ ਸਭ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਅਸੀਂ ਸਿਰੜੀ ਕੌਮ ਦੇ ਵਾਰਿਸ ਆ ਨਾ ਹੀ ਕੋਈ ਭੁੱਖ ਤੇ ਤੋਂ ਡਰਨ ਵਾਲੇ ਆ ਨਾ ਅਸੀਂ ਕਿਸੇ ਮੁਸ਼ਕਲ ਤੋਂ ਡਰਨ ਵਾਲੇ ਆ ਨਾ ਅਸੀਂ ਇੱਥੇ ਜੋ ਠੰਡ 'ਚ ਬੈਠਣ ਤੋਂ ਡਰਨ ਵਾਲੇ ਆ ਇਹ ਅਸੀਂ ਚੇਤਾਵਨੀ ਦਿੰਦੇ ਆ ਵੀ ਅਸੀਂ ਉਦੋਂ ਤੱਕ ਯੁੱਧ ਜਾਰੀ ਰੱਖਾਂਗੇ ਭਾਵੇਂ ਜਿੰਨਾ ਮਰਜ਼ੀ ਸਮਾਂ ਲੱਗ ਜੇ ਜਦੋਂ ਤੱਕ ਅਸੀਂ ਜਿੱਤਦੇ ਨਹੀਂ ਤੇ ਜੇਕਰ ਇਸ ਗੱਲ ਦੀ ਅਸੀਂ ਪਰਚੋਲ ਕਰੀਏ ਸਾਨੂੰ ਸਾਰਿਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਸਾਰੇ ਕਿਸਾਨਾਂ ਨੂੰ ਇੱਕੋ ਅਗੇ ਚੱਲਣਾ ਚਾਹੀਦਾ ਹੈ ਕਿਸਾਨੀ ਕਿਸੇ ਇੱਕ ਦੀ ਨਹੀਂ ਜਾਂ ਸਰਦਾਰ ਜੀ ਦੀ ਸਿੰਘ ਜੀ ਢੱਲੇਵਾਲ ਦੀ ਕੱਲਿਆਂ ਦੀ ਨਹੀਂ ਉਹ ਸਾਡੇ ਵਾਸਤੇ ਬੈਠੇ ਆ ਤੇ ਸਾਨੂੰ ਇਸ ਚੀਜ਼ ਨੂੰ ਪਛਾਣ ਕੇ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਹੈ ਹਾਂਜੀ ਦੇਖੋ ਭਰਾਵੋ ਇਹ ਕਿੱਤੇ ਦੀ ਲੜਾਈ ਹੈ ਜਿਵੇਂ ਵੀਰ ਨੇ ਕਿਹਾ ਔਰ ਇਹਦਾ ਇਤਸ਼ਾਹ ਦੇਖੋ ਕੱਲ ਚੱਲਿਆ ਸਵੇਰ ਤੋਂ ਇਹ ਜਿੱਮੇ ਦੱਸਦੇ ਆ ਪਿੰਡ ਆਨੰਦਗੜ੍ਹ ਲੱਖੇਵਾਲੀ ਦੇ ਕੋਲ ਆ ਜੀ ਬਲਾਕਸ਼ਰੀ ਮੁਖਸਰ ਸਾਹਿਬ ਦਾ ਹਿੱਸਾ ਹੈ ਵੀਰ ਦਾ ਮੈਨੂੰ ਫੋਨ ਵੀ ਆਇਆ ਸੀ ਮਾਫੀ ਮੰਗਦੇ ਆ ਬਿਜੀ ਸੀ ਕੱਲ ਬਹੁਤ ਜਿਆਦਾ ਕਿਉਂਕਿ ਵੀਰੋ ਕੱਲ 111 ਕਿਸਾਨਾਂ ਦਾ ਜਥਾ ਉਹ ਖਨੌਰੀ ਬਾਰਡਰ ਤੇ ਕੱਲ ਫਿਰ ਸਰਦਾਰ ਜਗਜੀਤ ਸਿੰਘ ਜੀ ਡਲੇਵਾਲ ਦੇ ਹੱਕ ਤੇ ਉਹਨਾਂ ਨੂੰ ਬਚਾਉਣ ਵਾਸਤੇ ਉਹਦੇ ਮੰਗਾ ਬਣਾਉਣ ਵਾਸਤੇ ਫਿਰ ਉਹ ਵੀ ਮਰਨ ਮਰ ਤੇ ਬੈਠ ਚੁੱਕੇ ਨੇ ਅਸੀਂ ਵੀਰ ਦਾ ਬਹੁਤ ਧੰਨਵਾਦ ਕਰਦੇ ਆ ਨਾਲ ਅਪੀਲ ਕਰਦੇ ਆ ਸਾਰੇ ਪੰਜਾਬੀਆਂ ਨੂੰ ਭਰਾਵੋ ਜਿਹੜੇ ਪਿੰਡ ਹਾਲੇ ਤੱਕ ਨਹੀਂ ਪਹੁੰਚੇ ਪੰਚਾਇਤਾਂ ਨੂੰ ਵੀ ਅਪੀਲ ਕਰਦੇ ਆ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੋ ਇਹ ਆਪਣੇ ਕੀਤੇ ਦੀ ਲੜਾਈ ਆ ਐਮਐਸਪੀ ਦਾ ਗਰੰਟੀ ਕਾਨੂੰਨ ਦੇਖੋ ਜੇ ਮੀਂਹ ਪਊਗਾ ਤਾਂ ਉਹ ਟਿੱਬਿਆਂ ਤੇ ਵੀ ਪਊਗਾ ਸਾਰੇ ਥਾਵਾਂ ਤੇ ਪਊਗਾ ਕੋਈ ਚੀਜ਼ ਨਹੀਂ ਰੱਖਦਾ ਉਹ ਬਰਾਬਰ ਰੱਖਦਾ ਤੇ ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਹੈਗਾ ਉਹ ਸਭ ਦੀ ਜ਼ਰੂਰਤ ਹੈ ਇਸ ਸਮੇਂ ਦੀ ਜੇਕਰ ਕਿਸਾਨੀ ਨੂੰ ਬਚਾਉਣਾ ਹੈ ਤੇ ਨਾਲ ਜਿਹੜੀਆਂ ਆਪਣੀਆਂ 13 ਮੰਗਾਂ ਤੇ ਆਪਾਂ ਲੜ ਰਹੇ ਹਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਗੱਲ ਕਰਾਂ ਤੇ ਅੱਜ 52 ਦਿਨ ਹੋ ਗਏ ਉਹ ਕਰਨ ਮਰ ਤੇ ਬੈਠੇ ਨੇ ਬਿਨਾ ਕੁਝ ਖਾਤੇ ਪੀਤੇ ਦਵਾਈ ਵੀ ਉਹਨਾਂ ਦੀ ਛੱਡੀ ਹੋਈ ਆ ਸਿਹਤ ਵੀ ਉਹਨਾਂ ਦੀ ਕੋਈ ਜ਼ਿਆਦਾ ਠੀਕ ਨਹੀਂ ਹੈਗੀ ਭਰਾਵੋ ਦੇ ਨਾਲ 111 ਕਿਸਾਨਾਂ ਦਾ ਜਥਾ ਜਿਹੜਾ ਉੱਥੇ ਸਾਡੇ ਫੋਰਮ ਵੱਲੋਂ ਬੈਠਾ ਹੋਇਆ ਭਰਾਵੋ ਹੁਣ ਤੁਸੀਂ ਦੇਖ ਲਓ ਵੀ ਇਹ ਲੜਾਈ ਬਹੁਤ ਵੱਡੀ ਹੈ ਕਿਤੇ ਸਮਾਂ ਆਪਾਂ ਲੰਘਾਣਾਂ ਲੱਗੇ ਆਪਾਂ ਇਹਨੂੰ ਤਖੜੇ ਹੋ ਕੇ ਲੜੀਏ ਤੇ ਜਿੱਤ ਗਏ ਮੈਂ ਇਨੀ ਅਪੀਲ ਕਰਨੀ ਚਾਹੁੰਦਾ ਵੀ ਜਿਹੜੇ ਵੀਰ ਹਾਲੇ ਤੱਕ ਨਹੀਂ ਪਹੁੰਚੇਓ ਖਨੋਰੀ ਬਾਰਡਰ ਤੇ ਪਹੁੰਚੋ ਤੇ ਤਾਕਤ ਬਣੋ ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਵੈਗੜੂ ਜੀ ਕਾ ਖਾਲਸਾ ਵੈਗੜੂ ਜੀ ਦੀ ਫਤਿਹ ਅਸੀਂ ਸਰਦਾਰ ਜਲਜੀਸ਼ਨ ਡੱਲੇਵਾਲ ਨੂੰ ਤੇ ਸਾਡੀ ਸਮੂੱਚੀ ਬੀਕੇ ਜੋ ਸਿੱਧੂ ਵਰਦੀ ਸਾਰੀ ਕਮੇਟੀ ਨੇ ਉਹ ਇਹਨਾਂ ਦਾ ਟਾਇਰ ਨੂੰ ਸਹਾਰਾ ਕਰਦੇ ਆ ਜਿਹੜੇ ਕਿ ਸਾਈਕਲ ਤੇ ਚੱਲ ਕੇ ਆਏ ਆ ਇਹ ਇੱਕ ਸਾਡੀ ਕੌਮ ਦੀ ਨਿਸ਼ਾਨੀ ਹੈ ਕਿਉਂਕਿ ਅਸੀਂ ਨਾ ਝੁਕਿਆ ਨਾ ਝੁਕਣਾ ਤੇ ਨਾ ਹੀ ਹੁਣ ਵੀ ਜੀ ਨਹੀਂ ਝੁਕਣਾ ਪਰ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ ਉਹਨਾਂ ਚਿਰ ਡਟੇ ਰਾਵਾਂਗੇ ਇਹ ਜਿਹੜੇ ਜਿਹੜੇ ਨੌਜਵਾਨ ਬੱਚੇ ਆ ਇਹਨਾਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੱਧ ਵੱਧ ਆਓ ਕਿਉਂਕਿ ਜੋਸ਼ ਤੇ ਹੋਸ਼ ਇਹ ਜ਼ਰੂਰੀ ਹੈ ਜਿਹੜੇ ਕਿ ਸਾਡੇ ਬਜ਼ੁਰਗਾਂ ਉਹਨਾਂ ਦਾ ਹੋਸ਼ ਜਰੂਰੀ ਹੈ ਤੇ ਤੁਹਾਡਾ ਜੂਰ ਜਰੂਰੀ ਹੈ ਆਪਾਂ ਰੱਖੀ ਜਿਹੜੇ ਕਿ ਛੋਟੇ ਆਉਣ ਵਾਲੇ ਬੱਚੇ ਆ ਉਹਨਾਂ ਦਾ ਜੀਵਨ ਜਿਹੜਾ ਕਿ ਵਧੀਆ ਬੱਚੇ ਦਾ ਜਲਾ ਆਪਾਂ